ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਸੰਤ ਰੁੱਤ ਦੀ ਸੁਹਾਨੀ ਰਾਤ ਦਾ ਸੀ। ਨਾ ਗਰਮੀ, ਨਾ ਠੰਡ, ਚਾਰੇ ਪਾਸੇ ਸ਼ਾਂਤੀ ਤੇ ਇਕਾਂਤ ਸੀ। ਐਸੇ ਸੁਹਾਵਣੇ ਸਮੇਂ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਇਕੱਲੇ ਹੀ ਖਡੂਰ ਨਗਰ ਤੋਂ ਬਾਹਰ ਵੱਲ ਤੁਰ ਪਏ। ਅਜੇ ਰਾਤ ਬਹੁਤੀ ਨਹੀਂ ਸੀ ਬੀਤੀ, ਪਰ ਨਗਰ ਸ਼ਾਂਤ ਸੀ, ਕੋਈ ਹਲਚਲ ਨਹੀਂ ਸੀ। ਗੁਰੂ ਅੰਗਦ ਦੇਵ ਜੀ ਵਾਹਿਗੁਰੂ ਦੇ ਪ੍ਰੇਮ ਵਿੱਚ ਰਤੇ ਹੋਏ ਵਾਹਿਗੁਰੂ ਦੀ ਸਿਫਤ ਸਲਾਹ ਕਰ ਰਹੇ ਸਨ। ਆਪਣੇ ਪ੍ਰੀਤਮ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰ ਰਹੇ ਸਨ। ਬੇਸ਼ੱਕ ਗੁਰੂ ਨਾਨਕ ਤੇ ਗੁਰੂ ਅੰਗਦ ਦੇਵ ਜੀ ਵਿੱਚ ਕੋਈ ਫਰਕ ਨਹੀਂ ਸੀ, ਉਹ ਆਪ ਗੁਰੂ ਨਾਨਕ ਰੂਪ ਹੀ ਸਨ। ਖਡੂਰ ਨਗਰ ਤੋਂ ਕੁਝ ਦੂਰ ਜਾ ਕੇ ਇੱਕ ਥਾਂ ਤੇ ਗੁਰੂ ਜੀ ਬਿਰਾਜ ਗਏ। ਚਿੱਤ ਵਾਹਿਗੁਰੂ ਨਾਲ ਜੁੜਿਆ ਹੋਇਆ ਸੀ, ਸਮਾਧੀ ਲੀਨ ਹੋ ਗਏ। ਅਜੇ ਗੁਰੂ ਸਾਹਿਬ ਨੂੰ ਬਿਰਾਜਿਆਂ ਥੋੜ੍ਹਾ ਸਮਾਂ ਹੀ ਹੋਇਆ ਸੀ ਕਿ ਆਪ ਜੀ ਨੂੰ ਇੱਕ ਆਵਾਜ਼ ਸੁਣੀ। ਆਵਾਜ਼ ਕੀ, ਇੱਕ ਤਰਲਾ ਹੀ ਸੀ, "ਤੂੰ ਗੁਰੂ ਕਾ ਸਿੱਖ ਹੈ, ਮੈਨੂੰ ਨਾ ਮਾਰ, ਪਾਪ ਨਾ ਕਮਾ। ਮੈਂ ਤਾਂ ਤੈਨੂੰ ਗੁਰੂ ਕਾ ਸਿੱਖ ਸਮਝ ਕੇ ਹੀ ਤੇਰੇ ਨਾਲ ਤੁਰੀ ਸਾਂ। ਤੂੰ ਮੇਰੇ ਗਹਿਣੇ ਤੇ ਪੈਸੇ ਖੋਹ ਲਏ ਹਨ, ਪਰ ਮੈਨੂੰ ਜਾਨੋਂ ਨਾ ਮਾਰ, ਤੈਨੂੰ ਗੁਰੂ ਨਾਨਕ ਦਾ ਵਾਸਤਾ।" ਗੁਰੂ ਅੰਗਦ ਦੇਵ ਜੀ ਦੀ ਸਮਾਧੀ ਖੁੱਲ੍ਹ ਗਈ। ਆਪ ਜੀ ਉੱਠੇ, ਅੰਤਰਜਾਮੀ ਮਿਹਰਾਂ ਦੇ ਦਾਤੇ ਉਸ ਸਥਾਨ ਤੇ ਪੁੱਜ ਗਏ ਜਿੱਥੇ ਉਹ ਪਾਪੀ, ਜਿਸ ਨੇ ਸਿੱਖ ਦਾ ਭੇਖ ਬਣਾਇਆ ਹੋਇਆ ਸੀ, ਉਸ ਅਬਲਾ ਕੁੜੀ ਨੂੰ ਛੁਰੀ ਨਾਲ ਮਾਰਨ ਹੀ ਲੱਗਾ ਸੀ ਕਿ ਗੁਰੂ ਸਾਹਿਬ ਬੋਲੇ, "ਠਹਿਰ ਜਾ, ਪਾਪ ਕਰਕੇ ਨਰਕਾਂ ਦਾ ਭਾਗੀ ਨਾ ਬਣ, ਇਸ ਨੂੰ ਛੱਡ ਦੇ।" ਉਸੇ ਵੇਲੇ ਐਸਾ ਰੱਬੀ ਕੌਤਕ ਵਰਤਿਆ ਕਿ ਉਸ ਪਾਪੀ ਦੇ ਹੱਥੋਂ ਛੁਰੀ ਡਿੱਗ ਪਈ। ਉਸ ਦਾ ਸਾਹ ਸੱਤ ਜਿਵੇਂ ਨਿਕਲ ਹੀ ਗਿਆ ਹੋਵੇ। ਉਹ ਪਛਾੜ ਖਾ ਕੇ ਧਰਤੀ ਤੇ ਡਿੱਗ ਕੇ ਬੇਸੁਰਤ ਹੋ ਗਿਆ। ਉਹ ਕੁੜੀ ਜਲਦੀ ਨਾਲ ਆਪਣੇ ਆਪ ਨੂੰ ਸੰਭਾਲਦੀ ਹੋਈ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਈ ਤੇ ਕਹਿਣ ਲੱਗੀ, "ਆਪ ਜੀ ਨੇ ਬਹੁਤ ਦਇਆ ਕੀਤੀ ਹੈ ਜੋ ਮੈਨੂੰ ਇਸ ਪਾਪੀ ਤੋਂ ਬਚਾਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਜੰਗਲ ਵਿੱਚ ਮੇਰੀ ਸਹਾਇਤਾ ਕੀਤੀ ਜੋ ਆਪ ਜੀ ਨੂੰ ਭੇਜਿਆ ਹੈ।" ਉਸ ਕੁੜੀ ਨੇ ਗੁਰੂ ਅੰਗਦ ਦੇਵ ਜੀ ਨੂੰ ਨਹੀਂ ਸੀ ਪਛਾਣਿਆ। ਉਹ ਉਹਨਾਂ ਨੂੰ ਗੁਰੂ ਜੀ ਦਾ ਹੀ ਕੋਈ ਸਿੱਖ ਸਮਝ ਰਹੀ ਸੀ। ਉਹ ਪਹਿਲੀ ਵਾਰ ਖਡੂਰ ਸਾਹਿਬ ਗੁਰੂ ਜੀ ਦੇ ਦਰਸ਼ਨਾਂ ਲਈ ਜਾ ਰਹੀ ਸੀ। ਗੁਰੂ ਸਾਹਿਬ ਜੀ ਨੇ ਵੀ ਆਪਾ ਨਹੀਂ ਪ੍ਰਗਟਾਇਆ। ਉਸ ਨੂੰ ਪੁੱਛਿਆ, "ਬੇਟੀ, ਤੂੰ ਗੁਰੂ ਨਾਨਕ ਦਾ ਵਾਸਤਾ ਪਾਇਆ ਤਾਂ ਤੈਨੂੰ ਤੱਤੀ ਵਾ ਵੀ ਨਹੀਂ ਲੱਗ ਸਕਦੀ। ਤੂੰ ਇਸ ਪਾਪੀ ਦੇ ਪੰਜੇ ਵਿੱਚ ਕਿਸ ਤਰ੍ਹਾਂ ਆ ਗਈ?"
ਉਸ ਕੁੜੀ ਨੇ ਕਿਹਾ, "ਜੀ, ਮੈਂ ਖਡੂਰ ਨਗਰ ਵਿੱਚ ਰਹਿੰਦੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਜਾ ਰਹੀ ਸਾਂ। ਇਹ ਸਿੱਖ ਮੈਨੂੰ ਰਾਹ ਵਿੱਚ ਹੀ ਮਿਲ ਗਿਆ ਤੇ ਕਹਿਣ ਲੱਗਾ, ਮੈਂ ਵੀ ਖਡੂਰ ਨਗਰ ਵਿੱਚ ਹੀ ਜਾਣਾ ਹੈ ਤੇ ਗੁਰੂ ਜੀ ਦੇ ਦਰਸ਼ਨ ਕਰਨੇ ਹਨ। ਮੈਂ ਇਸ ਤੇ ਭਰੋਸਾ ਕਰਕੇ ਇਸ ਦੇ ਨਾਲ ਹੋ ਗਈ। ਇਸ ਦੇ ਮਨ ਵਿੱਚ ਪਾਪ ਸੀ। ਇਹ ਹੌਲੀ-ਹੌਲੀ ਤੁਰ ਰਿਹਾ ਸੀ। ਸਾਨੂੰ ਇਸੇ ਤਰ੍ਹਾਂ ਤੁਰਦੇ ਹੋਏ ਰਾਹ ਵਿੱਚ ਹੀ ਸ਼ਾਮ ਹੋ ਗਈ ਤੇ ਫਿਰ ਰਾਤ ਪੈਣ ਲੱਗੀ, ਹਨੇਰਾ ਹੋ ਗਿਆ। ਥੋੜ੍ਹਾ ਪਿੱਛੇ ਹੀ ਇਸ ਨੇ ਮੇਰੇ ਕੋਲੋਂ ਮੇਰੇ ਗਹਿਣੇ ਤੇ ਪੈਸੇ ਖੋਹ ਲਏ। ਪੈਸੇ ਮੈਂ ਗੁਰੂ ਘਰ ਦੇ ਲੰਗਰਾਂ ਵਾਸਤੇ ਲਿਆਈ ਸੀ। ਹੁਣ ਉਹ ਮੈਨੂੰ ਮਾਰਨ ਹੀ ਲੱਗਾ ਸੀ ਤਾਂ ਕਿ ਉਸ ਦਾ ਪਾਪ ਪ੍ਰਗਟ ਨਾ ਹੋ ਜਾਏ ਤੇ ਉਸ ਦੀ ਸੱਚਾਈ ਕਿਸੇ ਨੂੰ ਪਤਾ ਨਾ ਲੱਗੇ। ਪਰ ਆਪ ਧੰਨ ਹੋ, ਆਪ ਜੀ ਨੇ ਵੇਲੇ ਸਿਰ ਪੁੱਜ ਕੇ ਮੇਰੀ ਸਹਾਇਤਾ ਕੀਤੀ ਹੈ।" ਗੁਰੂ ਸਾਹਿਬ ਜੀ ਨੇ ਬੀਬੀ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ ਤੇ ਉਸ ਪਾਪੀ ਵੱਲ ਵੀ ਵੇਖਿਆ। ਉਸ ਨੂੰ ਹੋਸ਼ ਆ ਗਈ ਸੀ, ਉਹ ਉੱਠ ਬੈਠਾ ਸੀ। ਉਸ ਦਾ ਜੀਵਨ ਬਦਲ ਚੁੱਕਾ ਸੀ। ਆਪਣੇ ਉਸ ਨੂੰ ਪਾਪ ਯਾਦ ਆ ਰਹੇ ਸਨ, ਉਹ ਕੰਬ ਰਿਹਾ ਸੀ। ਸਾਹਮਣੇ ਖਲੋਤੇ ਦੀਨ ਦਿਆਲ ਸਤਿਗੁਰੂ ਜੀ ਨੂੰ ਪਛਾਣ ਚੁੱਕਾ ਸੀ। ਮਿਹਰਾਂ ਦੇ ਦਾਤਾ ਜੀ ਦੀ ਇੱਕ ਮਿਹਰ ਭਰੀ ਨਜ਼ਰ ਨਾਲ ਹੀ ਉਸ ਨੂੰ ਸੋਝੀ ਆ ਗਈ ਕਿ ਇਹੀ ਗੁਰੂ ਅੰਗਦ ਦੇਵ ਜੀ ਹਨ, ਭਵ ਸਾਗਰ ਤੋਂ ਤਾਰਨਹਾਰ ਹਨ। ਉਹ ਰੋਂਦਾ ਵਿਲਕਦਾ ਗੁਰੂ ਚਰਨਾਂ ਤੇ ਢਹਿ ਪਿਆ ਤੇ ਰੋ ਰੋ ਕੇ ਕਹਿ ਰਿਹਾ ਸੀ, "ਦਾਤਾ ਜੀ, ਮੇਰਾ ਨਾਂ ਪੀਂਘਾ ਹੈ, ਮੈਂ ਵੱਡਾ ਪਾਪੀ ਹਾਂ, ਮੈਨੂੰ ਬਖਸ਼ ਲਓ। ਮੇਰਾ ਸਵਾਸ ਸਵਾਸ ਪਾਪਾਂ ਨਾਲ ਭਰਿਆ ਹੋਇਆ ਹੈ। ਮੈਂ ਮਾਇਆ ਲੈਣ ਲਈ ਆਪਣੇ ਧੀ, ਪੁੱਤਰ ਤੇ ਇਸਤਰੀ ਨੂੰ ਮਾਇਆ ਨਾਲ ਖੁਸ਼ ਕਰਨ ਲਈ ਹੀ ਇਹ ਕੰਮ ਪਾਪ ਕਰਦਾ ਆਇਆ। ਮੈਂ ਮਹਾਪਾਪੀ ਨੇ ਸਿੱਖ ਦਾ ਭੇਸ ਬਣਾ ਕੇ ਬਹੁਤ ਲੋਕਾਂ ਨੂੰ ਲੁੱਟਿਆ ਹੈ। ਮੇਰੇ ਤੇ ਦਇਆ ਕਰੋ, ਰਹਿਮ ਕਰੋ। ਮੇਰੇ ਪਾਪ ਮੈਨੂੰ ਡਰਾ ਰਹੇ ਹਨ।" ਦਿਆਲੂ ਸਤਿਗੁਰੂ ਜੀ ਨੇ ਪੀਂਘੇ ਤੇ ਮਿਹਰ ਦੀ ਨਜ਼ਰ ਕੀਤੀ। ਉਹ ਚੋਰ ਤੋਂ ਸਾਧ ਤੇ ਸਾਧ ਤੋਂ ਗੁਰੂ ਕਾ ਸਿੱਖ ਬਣ ਗਿਆ। ਉਸਨੇ ਸਾਰੀ ਉਮਰ ਗੁਰੂ ਕੇ ਲੰਗਰਾਂ ਵਿੱਚ ਸੇਵਾ ਕੀਤੀ ਤੇ ਸੰਗਤ ਦੇ ਜੂਠੇ ਭਾਂਡਿਆਂ ਦੀ ਸੇਵਾ ਕੀਤੀ। ਇਸ ਤਰ੍ਹਾਂ ਪੀਂਘਾ ਚੋਰ ਤੋਂ ਸਿੱਖ ਬਣ ਗਿਆ, ਭਵ ਸਾਗਰ ਤੋਂ ਤਰ ਗਿਆ। ਗੁਰੂ ਜੀ ਦੇ ਵਾਕ ਹਨ ਸੰਗਤ ਜੀ, ਜਿਸ ਪਾਪੀ ਕੋ ਮਿਲੈ ਨਾ ਢੋਈ, ਸਰਨ ਆਵੈ ਤਾਂ ਨਿਰਮਲ ਹੋਈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।